Waheguru ji ਕਾ Khalsa, waheguru ਜੀ ਕੀ ਫਤਿਹ।
ਆਸਾ। ਬਾਰਹ ਬਰਸ ਬਾਲਪਨ ਬੀਤੇ, ਬੀਸ ਬਰਸ ਕਛ ਤਪ ਨਾ ਕੀਓ। ਕੋਈ ਦੋ ਭਰਾ ਆਪਸ ਵਿੱਚ ਜਾਇਦਾਦ ਵੰਡਣ ਵਾਸਤੇ ਲੜਾਈ ਝਗੜਾ ਕਰ ਰਹੇ ਸਨ। ਉਹਨਾਂ ਦਾ ਝਗੜਾ ਮੇਟਣ ਵਾਸਤੇ ਭਗਤ ਕਬੀਰ ਸਾਹਿਬ ਜੀ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਆ ਕਿ ਹੇ ਭਾਈ, ਬਾਰਹ ਭਾਵ ਬਾਰਾਂ ਵਰੇ ਤਾਂ ਬਾਲਪਨ ਬਚਪਨ ਦੀਆਂ ਖੇਡਾਂ ਵਿੱਚ ਬੀਤ ਗਏ, ਵੀਹ ਬਰਸ ਭਾਵ ਵੀਹ ਵਰੇ ਦੀ ਉਮਰ ਹੋ ਗਈ ਤੇ ਵੀਹ ਬਾਰਾਂ ਤੇ ਵੀਹ ਬੱਤੀ ਸਾਲ ਦਾ ਹੋ ਗਿਆ ਤੇ ਕੁਝ ਨਾ ਕੁਝ ਚਿੱਤ ਦੀ ਇਕਾਗਰਤਾ ਰੂਪ ਤਪੱਸਿਆ ਕੀਤੀ, ਸਾਧ ਸੰਗਤ ਦੀ ਸੇਵਾ ਆਦਿ ਵੀ ਨਾ ਕੀਤੀ। ਤੀਸ ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਤੀਸ ਬਰਸ ਕਹੀਏ ਵਰੇ ਹੋਰ ਬਤੀਤ ਹੋ ਗਏ, ਬੱਤੀ ਤੇ ਤੀਹ ਫਿਰ ਬਾਹਠ ਸਾਲ ਦੀ ਉਮਰ ਵਿੱਚ ਕੁਝ ਦੇਵ ਪ੍ਰਕਾਸ਼ ਸਰੂਪ ਪਰਮੇਸ਼ਰ ਦਾ ਪੂਜਨ ਕਰਨ ਰੂਪ ਭਗਤੀ ਵੀ ਨਾ ਕੀਤੀ। ਫਿਰ ਪਛਤਾਨਾ ਪਛੋਤਾਇਆ ਜਦੋਂ ਜਪ ਤਪ ਸਿਮਰਨ ਭਗਤੀ ਦੀ ਉਮਰ ਬਤੀਤ ਹੋ ਗਈ ਤੇ ਬਿਰਧ ਬੁਢੇਪਾ ਹੋ ਗਿਆ। ਮੇਰੀ ਮੇਰੀ ਕਰਤੇ ਜਨਮ ਗਇਓ। ਮੇਰੀ ਜਰ ਮੇਰੀ ਜੋਰੂ ਮੇਰੀ ਦੇਹ ਆਦਿ ਕਰਦਿਆਂ ਸੋਹਣਾ ਮਨੁੱਖਾ ਜਨਮ ਨਾਮ ਜਪੇ ਤੋਂ ਬਗੈਰ ਵਿਅਰਥ ਹੀ ਗੁਜ਼ਰ ਗਿਆ। ਸਾਇਰ ਸੋਖ ਭੁਜੰਗ ਬਲਇਓ ਰਹਾਉ। ਜਿਵੇਂ ਸੂਰਜ ਆਪਣੀਆਂ ਤੇਜ਼ ਕਿਰਨਾਂ ਨਾਲ ਸਮੁੰਦਰ ਨੂੰ ਸੁਕਾ ਦਿੰਦਾ ਜਾਂ ਅਗਸਤ ਮੁਨੀ ਸਾਇਰ ਸਮੁੰਦਰ ਨੂੰ ਪੀ ਗਿਆ, ਇਸੇ ਪ੍ਰਕਾਰ ਜੋ ਭੁਜੰਗ ਬਾਹਾਂ ਦਾ ਬਲਇਓ ਬਲ ਰੂਪ ਸਮੁੰਦਰ ਜਵਾਨੀ ਵਿੱਚ ਸੀ, ਇਸ ਨੂੰ ਬੁਢੇਪੇ ਰੂਪ ਅਗਸਤ ਮੁਨੀ ਨੇ ਸੁਕਾ ਦਿੱਤਾ, ਕਾਲ ਰੂਪ ਸੂਰਜ ਨੇ ਸੁਕਾ ਦਿੱਤਾ ਹੈ, ਭਾਵ ਨਾਸ਼ ਕਰ ਦਿੱਤਾ ਹੈ। ਭੁਜੰਮ ਇਸ ਦਾ ਦੂਸਰਾ ਪਾਠ ਭੁਜੰਬ ਲਇਓ ਵੀ ਆ। ਭੁਜੰਗ ਭੁਜ ਅੰਬ, ਭੁਜ ਬਾਹਾਂ ਦਾ ਜ਼ੋਰ ਰੂਪ ਅੰਬ ਪਾਣੀ ਬੁਢੇਪੇ ਰੂਪੀ ਸੂਰਜ ਨੇ ਸੋਖ ਲਿਆ, ਭਾਵ ਖਿੱਚ ਲਿਆ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸੂਕੇ ਸਰਵਰ ਪਾਲ ਬੰਧਾਵੈ, ਲੂਣੈ ਖੇਤ ਹੱਥ ਵਾਰ ਕਰੈ। ਫਿਰ ਜਦੋਂ ਬੁੱਢਾ ਹੋ ਜਾਂਦਾ ਹੈ ਤਾਂ ਫਿਰ ਕਈ ਯਤਨ ਪੰਜੀਰੀਆਂ ਬਦਾਮ ਆਦਿ ਖਾ ਕੇ ਕਰਦਾ ਹੈ ਕਿ ਮੇਰਾ ਸਰੀਰਕ ਬਲ ਉਸੇ ਤਰ੍ਹਾਂ ਰਹੇ, ਪਰ ਸਾਰਾ ਇਉਂ ਨਿਸਫਲ ਹੈ ਜਿਵੇਂ ਕਿ ਕੋਈ ਸੂਕੇ ਸੁੱਕੇ ਸਰਵਰ ਤਲਾਅ ਦੇ ਅੱਗੇ ਪਾਲ ਕਹੀਏ ਕੰਧ ਬੰਨੇ, ਜਾਂ ਜਿਵੇਂ ਕੋਈ ਲੂਣੈ ਕੱਟੇ ਹੋਏ ਖੇਤ ਵਿੱਚ ਹੱਥਾਂ ਨਾਲ ਵਾਰ ਭਾਵ ਤੋਂ ਵਾੜ ਕਰਦਾ ਫਿਰੇ।
ਤਾਂ ਫਿਰ ਕਹਿੰਦੇ ਤਾਂ ਕਰਦਾ ਫਿਰ ਤਾਂ ਉਸਦਾ ਕੀ ਲਾਭ ਹੋਣਾ। ਇਸੇ ਪ੍ਰਕਾਰ ਜਵਾਨੀ ਰੂਪੀ ਖੇਤੀ ਬੁਢੇਪੇ ਨੇ ਕੱਟ ਲਈ ਹੈ। ਇਸ ਨੂੰ ਚੰਗੀਆਂ ਖੁਰਾਕਾਂ ਖਵਾਉਣੀਆਂ ਪਿਆਉਣੀਆਂ ਹੱਥੀਂ ਵਾੜ ਕਰਨ ਵਾਂਗੂ ਹੈ, ਇਸ ਦਾ ਕੋਈ ਵੀ ਫਾਇਦਾ ਨਹੀਂ। ਆਇਓ ਚੋਰ ਤੁਰੰਤ ਹੈ ਲੈ ਗਇਓ, ਮੇਰੀ ਰਾਖਤ ਮੁਗਧ ਫਿਰੈ। ਹੇ ਭਾਈ, ਜਿਸ ਵਕਤ ਬੁਢੇਪਾ ਰੂਪੀ ਚੋਰ ਆਇਆ ਤਾਂ ਤੁਰੰਤ ਹੈ ਭਾਵ ਜਲਦੀ ਹੀ ਜਵਾਨੀ ਰੂਪੀ ਧਨ ਨੂੰ ਲੈ ਕੇ ਚਲਾ ਗਿਆ। ਜਦੋਂ ਕਾਲ ਰੂਪੀ ਜਾਂ ਜਮ ਰੂਪੀ ਚੋਰ ਆਇਆ ਤਾਂ ਤੁਰੰਤ ਹੈ ਸ਼ੀਘਰ ਹੀ ਸੂਖਮ ਸਰੀਰ ਰੂਪੀ ਧਨ ਨੂੰ ਸਥੂਲ ਸਰੀਰ ਰੂਪੀ ਘਰ ਵਿੱਚੋਂ ਕੱਢ ਕੇ ਲੈ ਗਿਆ। ਜੋ ਮੁਗਧ ਮੂਰਖ ਮੇਰੀ ਜਵਾਨੀ ਮੇਰੀ ਦੇਹ ਆਦਿ ਦੀ ਮੇਰ ਰੱਖਦਾ ਫਿਰਦਾ ਸੀ, ਅੰਤ ਨੂੰ ਸਮਾਪਤ ਹੋ ਜਾਂਦਾ ਹੈ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੈ। ਬਿਰਧ ਅਵਸਥਾ ਵਿੱਚ ਪੈਰ, ਸੀਸ, ਸਿਰ, ਕਰ, ਹੱਥ ਕੰਪਨ ਕੰਬਣ ਲੱਗ ਪੈਂਦੇ ਹਨ ਤੇ ਨੈਣੀ ਅੱਖਾਂ ਵਿੱਚੋਂ ਅਸਾਰ ਆਪ ਮੁਹਾਰੇ ਨੀਰ ਪਾਣੀ ਵਗਣ ਲੱਗ ਜਾਂਦਾ ਹੈ। ਅਤੇ ਜਿਹਵਾ ਬਚਨ ਸੁਧ ਨਹੀਂ ਨਿਕਸੈ, ਤਬਰੇ ਧਰਮ ਕੀ ਆਸ ਕਰੈ। ਜਿਹਵਾ ਜ਼ੁਬਾਨ ਕਰਕੇ ਸੁੱਧ ਸਾਫ਼ ਬਚਨ ਬੋਲ ਨਹੀਂ ਨਿਕਲਦਾ, ਭਾਵ ਦੰਦ ਨਾ ਹੋਣ ਕਰਕੇ ਥਿੜਕ ਥਿੜਕ ਕੇ ਗੱਲਾਂ ਕਰਦਾ ਹੈ। ਹੇ ਭਾਈ, ਤਦੋਂ ਤੂੰ ਧਰਮ ਪ੍ਰਾਪਤੀ ਦੀ ਆਸ ਉਮੀਦ ਭਾਵ ਆਸਾ ਕਰੇਗਾ, ਉਦੋਂ ਇਹ ਆਸਾ ਬੇਅਰਥ ਹੈ। ਤਦੋਂ ਧਰਮ ਕਰਨ ਜਾਂ ਪੁੰਨ ਕਰਨ ਦੀ ਕੀ ਆਸਾ ਕਰੇਗਾ? ਹਰ ਜੀਉ ਕਿਰਪਾ ਕਰੈ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਹੇ ਭਾਈ, ਜਿਸ ਗੁਰਮੁਖ ਉੱਪਰ ਪਰਮੇਸ਼ਰ ਜੀਉ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ, ਉਸ ਦੀ ਸਤਸੰਗਤ ਦੁਆਰਾ ਆਪਣੇ ਨਾਮ ਵਿੱਚ ਲਿਵ ਬਿਰਤੀ ਲਾਉਂਦਾ ਹੈ। ਉਸ ਗੁਰਮੁਖ ਨੇ ਜਾਣੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰੀ waheguru ਦੇ ਨਾਮ ਦਾ ਲਾਭ ਲੈਣਾ ਕੀਤਾ ਹੈ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚੱਲਦਿਆਂ ਨਾਲ ਚੱਲਿਓ। ਇਹ ਹਰ ਪਰਮੇਸ਼ਰ ਦਾ ਨਾਮ ਰੂਪੀ ਧਨ ਉਸ ਗੁਰਮੁਖ ਨੇ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਪ੍ਰਾਪਤ ਕੀਤਾ ਸੀ, ਜੋ waheguru ਨਾਮ ਰੂਪੀ ਧਨ ਅੰਤੇ ਕਹੀਏ ਅਖੀਰ ਨੂੰ ਚੱਲਦਿਆਂ ਹੋਇਆਂ ਪਰਲੋਕ ਵਿੱਚ ਨਾਲ ਸਹਾਇਤਾ ਕਰਨ ਵਾਸਤੇ ਚੱਲਿਆ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਧਨ ਕਛੁਐ ਲੈ ਨ ਗਇਓ। ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਸੰਤੋ, ਸੰਤ ਜਨੋ, ਹੇ ਅਧਿਕਾਰੀ ਜਨੋ, ਚਿੱਤ ਲਾ ਕੇ ਸੁਣਨਾ ਕਰੋ। ਕਦੇ ਕੋਈ ਜੀਵ ਅਨਾਜ, ਧਨ, ਰੋਕੜੀ ਪਦਾਰਥ ਆਦਿ ਅੰਤ ਸਮੇਂ ਕੁਝ ਵੀ ਨਾਲ ਲੈ ਕੇ ਨਹੀਂ ਗਿਆ, ਸਭ ਇੱਥੇ ਹੀ ਛੱਡ ਗਿਆ। ਨਾਮ ਰੂਪੀ ਧਨ ਤੋਂ ਬਿਨਾਂ ਪਰਲੋਕ ਨੂੰ ਅੰਨ ਹੋਰ ਕੋਈ ਵੀ ਧਨ ਨਾਲ ਲੈ ਕੇ ਨਹੀਂ ਗਿਆ।
ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਹੇ ਭਾਈ, ਜਦ ਜੀਵ ਨੂੰ ਗੋਪਾਲ ਗੋ ਪ੍ਰਿਥਵੀ ਦੇ ਪਾਲ ਪਾਲਕ ਰਾਏ ਪਾਰਬ੍ਰਹਮ ਪਰਮੇਸ਼ਰ ਦੀ ਸਖਤੀ ਦੇ ਨਾਲ ਤਲਬ ਸੱਦਾ ਆਇਆ, ਭਾਵ ਆਗਿਆ ਆ ਗਈ, ਤਾਂ ਉਸ ਵੇਲੇ ਮਾਇਆ ਦੌਲਤ ਤੇ ਸੋਹਣੇ ਮੰਦਰ ਮਕਾਨ ਘਰ ਛੱਡ ਕੇ ਪਰਲੋਕ ਨੂੰ ਚਲਾ ਗਿਆ। ਇਉਂ ਕਬੀਰ ਜੀ ਨੇ ਲੜ ਰਹੇ ਭਰਾਵਾਂ ਨੂੰ ਗੁਰਮਤਿ ਦੀ ਸਿੱਖਿਆ ਦੇ ਕਰਕੇ ਭਾਉ ਭਗਤੀ ਵਿੱਚ ਲਾ ਕੇ ਨਿਹਾਲ ਕੀਤਾ। ਅਗਲਾ ਜੋ ਸ਼ਬਦ ਕਬੀਰ ਸਾਹਿਬ ਦਾ ਆ ਰਿਹਾ, ਕਬੀਰ ਸਾਹਿਬ ਜੀ ਕਾਂਸ਼ੀ ਵਿੱਚ ਅੰਮ੍ਰਿਤ ਨਾਮ ਦਾ ਪਰਮੇਸ਼ਰ ਦੀ ਭਾਉ ਭਗਤੀ ਦਾ ਪ੍ਰਚਾਰ ਕਰ ਰਹੇ ਸਨ। ਕਬੀਰ ਦੇ ਕੋਲ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ। ਇੱਕ ਦਿਨ ਕਬੀਰ ਜੀ ਦੇ ਕੋਲ ਕੁਝ ਈਰਖਾਲੂ ਲੋਕ ਆਏ, ਜੋ ਕਿਸੇ ਦੇ ਪਦਾਰਥ ਨੂੰ ਵੇਖ ਕੇ ਦਿਲ ਵਿੱਚ ਈਰਖਾ ਦੀ ਅਗਨੀ ਕਰਕੇ ਸੜਦੇ ਰਹਿੰਦੇ ਸਨ। ਕਬੀਰ ਜੀ ਉਹਨਾਂ ਨੂੰ ਈਰਖਾ ਦੀ ਅਗਨੀ ਤੇ ਝਗੜਿਆਂ ਤੋਂ ਛਡਾਉਣ ਲਈ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਆਸਾ ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲਗ ਨਿਵਾਰਾ। ਹੇ ਭਾਈ, ਜਿਨ੍ਹਾਂ ਪੁਰਖਾਂ ਨੇ ਪਿੱਛੇ ਪੁੰਨ ਕਰਮ ਕੀਤੇ ਹੋਏ ਸਨ, ਉਹਨਾਂ ਕਰਮਾਂ ਅਨੁਸਾਰ ਕਿਸੇ ਨੂੰ ਪਰਮੇਸ਼ਰ ਨੇ ਸੂਤੀ ਪਾਟ ਬਸਤਰ ਤੇ ਕਿਸੇ ਨੂੰ ਪਟੰਬਰ ਰੇਸ਼ਮੀ ਬਸਤਰ ਪਹਿਨਣ ਵਾਸਤੇ ਦਿੱਤੇ ਹਨ ਅਤੇ ਕਾਹੂ ਕਿਸੇ ਨੂੰ ਨਿਵਾਰਾ ਨਿਵਾਰੀ ਪਲੰਘ ਮੰਜੇ ਬੈਠਣ ਸੌਣ ਵਾਸਤੇ ਦਿੱਤੇ ਹੋਏ ਹਨ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਕਿਸੇ ਨੂੰ ਗਰੀ ਕਹੀਏ ਗਲੀ ਹੋਈ ਗੋਦੜੀ ਜੁੱਲੀ ਵੀ ਨਹੀਂ ਜੁੜਦੀ ਤੇ ਨਹੀਂ ਦਿੱਤੀ, ਤੇ ਕਿਸੇ ਖਾਨ ਘਰ ਵਿੱਚ ਹੇਠਾਂ ਵਿਛਾ ਕੇ ਸੌਣ ਲਈ ਪਰਾਰਾ ਹੁੰਦਾ ਪਰਾਲੀ ਹੀ ਹੈ। ਕਿਸੇ ਨੂੰ ਪਰਾਰਾ ਪਰਾਏ ਘਰਾਂ ਚੋਂ ਹੀ ਮੰਗ ਕੇ ਖਾਣ ਵਾਸਤੇ ਮਿਲਦਾ, ਕਿਸੇ ਨੂੰ ਘਰ ਵਿੱਚ ਪਰਾਰਾ ਆਟੇ ਦੀ ਸ਼ਾਨ ਸੂੜੀ ਜਾਂ ਛੋਲਿਆਂ ਦੀ ਲੱਥੀ ਹੋਈ ਸੂੜੀ ਰੂਪ ਭੋਜਨ ਹੀ ਮਿਲਦਾ ਹੈ। ਐਹ ਰਖਵਾਦ ਨ ਕੀਜੈ ਰੇ ਮਨ। ਰੇ ਮਨ, ਹੇ ਮੇਰੇ ਮਨਾ, ਇਉਂ ਕਿਸੇ ਕੋਲ ਪਦਾਰਥ ਦੇਖ ਕੇ ਐਹ ਰਖ ਅਪਰਸੰਨ ਹੋ ਕੇ, ਭਾਵ ਨਾ ਪ੍ਰਸੰਨ ਹੋ ਕੇ, ਅਪਰਸੰਨਤਾ ਵਿੱਚ ਵਿੱਚ ਦੇਣਹਾਰ ਪਰਮੇਸ਼ਰ ਨਾਲ ਵਾਦ ਝਗੜਾ ਨਾ ਕਰ। ਕਿਸੇ ਕੋਲ ਪਦਾਰਥ ਵੇਖ ਕੇ ਐਹਰਖ ਈਰਖਾ ਨਹੀਂ ਕਰਨੀ ਚਾਹੀਦੀ ਤੇ ਰੱਬ ਦੇ ਨਾਲ ਵਾਦ ਝਗੜਾ ਨਹੀਂ ਕਰਨਾ ਚਾਹੀਦਾ। ਰੱਬ ਨੂੰ ਉਲਾਂਭੇ ਨਹੀਂ ਦੇਣੇ ਚਾਹੀਦੇ, ਮੈਨੂੰ ਪਦਾਰਥ ਕਿਉਂ ਨਹੀਂ ਦਿੱਤੇ। ਹਿਰਦੇ ਵਿੱਚ ਐਹਰਖ, ਇਹ ਨਾਮ ਹੰਕਾਰ ਨੂੰ ਰੱਖ ਕਰਕੇ ਕਿਸੇ ਨਾਲ ਵਾਦ ਝਗੜਾ ਨਹੀਂ ਕਰਨਾ ਚਾਹੀਦਾ। ਸੋ ਕ੍ਰਿਤ ਕਰ ਕਰ ਲੀਜੈ ਰੇ ਮਨ ਰਹਾਉ। ਹੇ ਮਨਾ, ਤੂੰ ਵੀ ਸੁਕ੍ਰਿਤ ਪੁੰਨ ਕਰਮ ਕਰਕੇ ਪਦਾਰਥਾਂ ਦਾ ਦਾਨ ਲੈਣਾ ਕਰ। ਜਿਸ ਨੇ ਵੀ ਧਨ ਪਦਾਰਥ ਪਾਏ ਹਨ, ਸਭ ਪੁੰਨ ਕਰਕੇ ਹੀ ਪਾਏ ਆ। ਰਹਾਉ। ਵਿਸਰਾਮ ਦੇ ਕੇ ਅੱਗੇ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਆ।
ਕੁਮਿਆਰੈ ਏਕ ਜੋ ਮਾਟੀ ਗੂੰਦੀ, ਬਹੁ ਬਿਧ ਬਾਨੀ ਲਾਈ। ਜੋ ਨਾਮ ਜਿਸ ਪ੍ਰਕਾਰ ਘੁਮਿਆਰ ਇੱਕੋ ਜਗ੍ਹਾ ਤੋਂ ਮਿੱਟੀ ਲਿਆ ਕੇ ਗੁੰਨਦਾ ਹੈ ਅਤੇ ਜਦੋਂ ਮਿੱਟੀ ਦੇ ਭਾਂਡੇ ਬਣਾਉਂਦਾ ਹੈ ਤਾਂ ਬਹੁਤ ਬਿਧ ਕਿਸਮਾਂ ਦੇ ਬਾਨੀ ਰੰਗ ਲਾ ਦਿੰਦਾ, ਪਰੰਤੂ ਕਾਹੂ ਮਹਿ ਮੋਤੀ ਮੁਕਤਾਹਲ, ਕਾਹੂ ਬਿਆਧ ਲਗਾਈ। ਕਿਸੇ ਭਾਂਡੇ ਵਿੱਚ ਮੋਤੀ ਤੇ ਮੁਕਤਾਹਲ ਮੋਤੀਆਂ ਦੇ ਹਾਰ ਪੈਂਦੇ ਆ ਅਤੇ ਕਿਸੇ ਭਾਂਡੇ ਵਿੱਚ ਗੰਦ ਮੰਦ ਰੂਪ ਦੁਰਗੰਧਤਾ ਰੂਪ ਬਿਆਧ ਬਿਮਾਰੀ ਲਗਾਉਣ ਵਾਲੀਆਂ ਚੀਜ਼ਾਂ ਪਾਈਆਂ ਜਾਂਦੀਆਂ ਹਨ। ਸੂ ਮਹਿ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਪਰਮੇਸ਼ਰ ਨੇ ਕੰਜੂਸ ਨੂੰ ਧਨ ਸੰਭਾਲ ਕੇ ਰੱਖਣ ਵਾਸਤੇ ਦਿੱਤਾ ਹੋਇਆ, ਭਾਵ ਉਹ ਨਾ ਸੰਗਤ ਵਾਲੇ ਚੰਗੇ ਪਾਸੇ ਖਰਚਦੇ ਆ, ਨਾ ਹੀ ਆਪ ਚੰਗੇ ਪਦਾਰਥ ਖਾਂਦੇ ਆ। ਉਹ ਤਾਂ ਮੁਗਧ ਮੂਰਖ ਐਵੇਂ ਹੀ ਕਹਿੰਦਾ ਹੈ ਕਿ ਧਨ ਮੇਰਾ ਹੈ। ਜਮ ਕਾ ਡੰਡ ਮੂੰਡ ਮਹਿ ਲਾਗੈ, ਖਿਨ ਮਹਿ ਕਰੈ ਨਬੇਰਾ। ਪਰ ਜਦੋਂ ਜਮਦੂਤ ਦਾ ਕਾਲ ਰੂਪ ਡੰਡਾ ਆ ਕੇ ਮੂੰਡ ਸਿਰ ਵਿੱਚ ਵੱਜਦਾ ਨਾ, ਤਾਂ ਇੱਕ ਛਿਨ ਵਿੱਚ ਹੀ ਸਾਰਿਆਂ ਕਰਮਾਂ ਦਾ ਨਿਬੇੜਾ ਕਹੀਏ ਫੈਸਲਾ ਕਰ ਦਿੰਦਾ ਹੈ। ਫਿਰ ਪ੍ਰਸ਼ਨ ਸੀ, ਹੈ ਕਬੀਰ ਜੀ, ਕੀ ਸਾਰਿਆਂ ਦੀ ਹਾਲਤ ਇਹੋ ਜਿਹੀ ਹੋਵੇਗੀ? ਉੱਤਰ ਸੀ, ਸਾਰਿਆਂ ਦੀ ਨਹੀਂ ਹੋਵੇਗੀ। ਕਿਉਂ ਨਹੀਂ ਹੋਵੇਗੀ? ਕਿਉਂਕਿ ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਹਰੀ ਪਰਮੇਸ਼ਰ ਦੇ ਭਗਤ ਜਨ ਉਪਕਾਰ ਵਾਲੇ ਕੰਮ ਤੇ ਭਗਤੀ ਕਰਨੇ ਕਰਕੇ ਊਤਮ ਸ੍ਰੇਸ਼ਟ ਸਦਾਉਂਦੇ ਆ। ਗੁਰਾਂ ਦੀ ਆਗਿਆ ਰਜਾ ਨੂੰ ਮੰਨ ਕੇ ਆਨੰਦ ਸਰੂਪ ਪਰਮੇਸ਼ਰ ਦੇ ਤਾਈਂ ਪਾਉਂਦੇ ਹਨ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਜੋ ਤੋਂ ਭਾਵ ਜਿਹੜਾ ਉਸ ਪਰਮੇਸ਼ਰ ਨੂੰ ਭਾਉਂਦਾ ਹੈ, ਉਸ ਨੂੰ ਨਿਸ਼ਚੈ ਕਰਕੇ ਸੱਚਾ ਮੰਨਦੇ ਹਨ ਅਤੇ ਹੋਰਨਾਂ ਅਧਿਕਾਰੀਆਂ ਦੇ ਹਿਰਦਿਆਂ ਵਿੱਚ ਭਾਣੇ ਦਾ ਮੰਨਣ ਕਰਨਾ ਵਸਾ ਦਿੰਦੇ ਆ, ਭਾਵ ਕਮਾਈ ਕਰਾਉਂਦੇ ਹਨ। ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਸੰਤੋ, ਸ਼ਾਂਤ ਆਤਮਾ ਵਾਲੇ ਸੰਤ ਜਨੋ, ਅਧਿਕਾਰੀਓ, ਇਹ ਸਿੱਖਿਆ ਨੂੰ ਸੁਣਨਾ ਕਰੋ। ਮੇਰੀ ਜਰ, ਮੇਰੀ ਜੋਰੂ, ਮੇਰੀ ਵਡਿਆਈ ਆਦਿਕ ਇਹ ਸਭ ਝੂਠੀ ਹੈ। ਇਹ ਤਾਂ ਇਹੋ ਜਿਹੀ ਹਾਲਤ ਹੈ। ਚਿਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਜਿਸ ਪ੍ਰਕਾਰ ਜਾਲੀ ਦੇ ਚਿਰਗਟ ਪਿੰਜਰੇ ਨੂੰ ਫਾਰ ਕਹੀਏ ਪਾੜ ਕੇ, ਬਿੱਲਾ ਚਟਾਰਾ ਹੁੰਦਾ ਚਿੜੇ ਨੂੰ ਕੱਢ ਕੇ ਲੈ ਗਿਆ। ਤਰੀ ਤਾਗਰੀ ਤਾਗਿਆਂ ਦੀ ਗੁੰਦੀ ਹੋਈ ਜਾਲੀ ਛੁੱਟ ਗਈ, ਇੱਥੇ ਹੀ ਰਹਿ ਗਈ, ਨਾਲ ਨਹੀਂ ਗਈ। ਚੋਗਾ ਖਾਣ ਵਾਲੀ ਤਰੀ ਕੁੱਜੀ, ਪਾਣੀ ਪੀਣ ਵਾਲੀ ਤਾਗਰੀ, ਠੂਠੀ ਜਾਂ ਬੱਠਲੀ ਇਤਿਆਦਿ ਸਭ ਵਿੱਚੇ ਹੀ ਛੁੱਟ ਜਾਂਦੀਆਂ। ਇਸੇ ਪ੍ਰਕਾਰ ਕਾਲ ਰੂਪੀ ਬਿੱਲਾ ਸਥੂਲ ਸਰੀਰ ਰੂਪੀ ਪਿੰਜਰੇ ਨੂੰ ਪਾੜ ਕੇ, ਭਾਵ ਪਾਨ ਅਪਾਨ ਦੀ ਗੰਢ ਖੋਲ੍ਹ ਕੇ ਸੂਖਮ ਸਰੀਰ ਰੂਪੀ ਚਿੜੇ ਨੂੰ ਲੈ ਗਿਆ, ਤਾਂ ਖਾਣ ਪੀਣ ਵਾਲੀਆਂ ਬਣਾਈਆਂ ਕੁੱਜੀਆਂ, ਠੂਠੀਆਂ ਆਦਿ ਸਾਰੀਆਂ ਉਵੇਂ ਹੀ ਛੱਡ ਕੇ ਚਲਾ ਗਿਆ। ਆਸਾ ਆਸਾ। ਇੱਕ ਵਾਰੀ ਸਿਕੰਦਰ ਲੋਧੀ ਬਾਦਸ਼ਾਹ ਦਾ ਕਾਜੀ ਕਬੀਰ ਸਾਹਿਬ ਜੀ ਨੂੰ ਆ ਕੇ ਕਹਿਣ ਲੱਗਿਆ ਕਿ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਮੁਸਲਮਾਨਾਂ ਦੇ ਮੱਤ ਵਿੱਚ ਪੂਰੇ ਹੋ ਕੇ ਚੱਲੋ, ਰੋਜ਼ੇ ਰੱਖਿਆ ਕਰੋ, ਕਲਮਾ ਪੜ੍ਹਿਆ ਕਰੋ। ਤਾਂ ਸੁਣ ਕੇ ਕਬੀਰ ਸਾਹਿਬ ਜੀ ਕਹਿੰਦੇ ਆ, ਪਹਿਲਾਂ ਰਹਾਉ ਵਾਲੀ ਤੁਕ ਤੋਂ ਅਰਥ ਕਰਾਂਗੇ। ਕਾਜੀ ਬੋਲਿਆ ਬਨ ਨਹੀਂ ਆਵੈ ਰਹਾਉ। ਹੇ ਕਾਜੀ, ਤੇਰੇ ਨਾਲ ਸਾਡਾ ਬੋਲਣਾ ਬਣ ਨਹੀਂ ਆਉਂਦਾ, ਕਿਉਂਕਿ ਤੂੰ ਰਾਜਸੀ ਆਦਮੀ ਹੈ। ਜਿਵੇਂ ਹੋਰਨਾਂ ਲੋਕਾਂ 'ਤੇ ਤੂੰ ਰਾਜੇ ਕੋਲ ਫਰਿਆਦ ਕਰਕੇ ਜ਼ੁਲਮ ਕਰਦਾ, ਫਤਵੇ ਲਾਉਂਦਾ, ਉਵੇਂ ਸਾਨੂੰ ਫਤਵੇ ਲਾ ਦੇਵੇਂਗਾ। ਇਸ ਕਰਕੇ ਤੇਰੇ ਨਾਲ ਸਾਡੀ ਚੁੱਪ ਹੀ ਚੰਗੀ ਹੈ। ਰਹਾਉ। ਹੁਣ ਸ਼ਬਦ ਦੇ ਆਦਿ ਤੋਂ ਆਪਾਂ ਅਰਥ ਕਰਾਂਗੇ। ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਅਸੀਂ ਤਾਂ ਖੁਦਾਈ ਪਰਮੇਸ਼ਰ ਦੇ ਮਸਕੀਨ ਗਰੀਬ ਬੰਦੇ ਦਾਸ ਹਾਂ। ਸਾਡੇ ਮੱਤ ਵਿੱਚ ਤਾਂ ਅਸੀਂ ਪਰਮੇਸ਼ਰ ਦੀ ਸ੍ਰਿਸ਼ਟੀ ਵਿੱਚ ਗਰੀਬ ਆਦਮੀ ਹਾਂ, ਪਰ ਹੇ ਕਾਜੀ, ਤੈਨੂੰ ਰਾਜਸ ਰਜੋ ਗੁਣੀ ਪੁਰਖ ਮਨ ਕਹੀਏ ਹਿਰਦੇ ਵਿੱਚ ਭਾਉਂਦਾ ਚੰਗਾ ਲੱਗਦਾ। ਤੁਮਰਾ ਜਸ ਮਨ ਭਾਵੈ। ਹੇ ਕਾਜੀ, ਤੇਰਾ ਜਸ ਕਰਨਾ ਹੀ ਹਿਰਦੇ ਵਿੱਚ ਭਾਉਂਦਾ, ਕਿਉਂਕਿ ਤੂੰ ਪਾਤਸ਼ਾਹ ਦਾ ਆਦਮੀ ਹੈ, ਤੇਰੇ ਨਾਲ ਗੱਲਬਾਤ ਕਰਨੀ ਚੰਗੀ ਨਹੀਂ ਹੈ। ਅੱਲਹ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫੁਰਮਾਵੈ। ਹੇ ਕਾਜੀ, ਸਾਰਿਆਂ ਜੀਵਾਂ ਦਾ ਅਵਲ ਆਦ ਮੁੱਢ ਅੱਲਹ ਪਾਕ ਰੂਪ ਪਰਮੇਸ਼ਰ ਹੈ ਤੇ ਸਭ ਦੀਨ ਗਰੀਬਾਂ ਦਾ ਲੋਕ ਪਰਲੋਕ ਦਾ ਧਰਮਾਂ ਦਾ ਸਾਹਿਬ ਮਾਲਕ ਹੈ, ਜੋ ਕਿਸੇ ਨਾਲ ਜ਼ੋਰ ਬਲ ਕਰਨਾ ਨਹੀਂ ਫਰਮਾਉਂਦਾ, ਕਿਸੇ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਪਰਮੇਸ਼ਰ ਨਹੀਂ ਫਰਮਾਉਂਦਾ, ਅਰਥਾਤ ਉਸ ਦੀ ਇਹ ਆਗਿਆ ਨਹੀਂ ਹੈ। ਜਿਵੇਂ ਕਬੀਰ ਸਾਹਿਬ ਜੀ ਦਾ ਹੀ ਸ਼ਲੋਕ ਆਪਾਂ ਪੜ੍ਹਦੇ ਹਾਂ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇ ਜਵਾਬ ਖੁਦਾਏ, ਦਫ਼ਤਰ ਲੇਖਾ ਨੀਕਸੈ ਮਾਰ ਮੋਹੈ ਮੋਹਿ ਖਾਏ।
ਕਾਜੀ ਬੋਲਿਆ ਬਨ ਨਹੀਂ ਆਵੈ ਰਹਾਉ। ਹੇ ਕਾਜੀ, ਤੂੰ ਪਾਤਸ਼ਾਹੀ ਆਦਮੀ ਹੈ, ਇਸ ਕਰਕੇ ਸਾਡਾ ਤੇਰੇ ਨਾਲ ਬੋਲਣਾ ਬਣ ਨਹੀਂ ਆਉਂਦਾ। ਰਹਾਉ। ਇਹ ਸੁਣ ਕੇ ਕਾਜੀ ਨੇ ਕਿਹਾ ਕਿ ਕਬੀਰ, ਤੂੰ ਹੁਣ ਸਾਡੇ ਨਾਲ ਚਰਚਾ ਕਰਨੇ ਕਰਕੇ ਬੋਲ ਪਿਆ ਹੈ। ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਹੇ ਕਾਜੀ, ਜਦੋਂ ਹੁਣ ਮੈਂ ਬੋਲ ਪਿਆ ਤਾਂ ਤੇਰੇ ਕੋਲੋਂ ਉੱਤਰ ਨਹੀਂ ਬਣ ਆਉਣਾ, ਸਾਡੇ ਨਾਲ ਪ੍ਰਸ਼ਨ ਉੱਤਰ ਵਿੱਚ ਪੂਰਾ ਨਹੀਂ ਉਤਰ ਸਕੇਗਾ, ਤੈਨੂੰ ਹਾਰਨਾ ਹੀ ਪਵੇਗਾ। ਕਾਜੀ ਕਹਿਣ ਲੱਗਾ ਕਿ ਮੈਂ ਕਿਵੇਂ ਹਾਰਾਂਗਾ? ਸੁਣ ਕੇ ਕਬੀਰ ਜੀ ਅੱਗੇ ਫਰਮਾਉਂਦੇ ਆ, ਰੋਜਾ ਧਰੈ ਨਿਵਾਜ ਗੁਜ਼ਾਰੈ, ਕਲਮਾ ਭਿਸਤ ਨ ਹੋਈ। ਹੇ ਕਾਜੀ, ਤੂੰ ਹਿਜਰੀ ਸਾਲ ਦੇ ਨੌਵੇਂ ਮਹੀਨੇ ਵਿੱਚ ਤੀਹ ਦਿਨ ਰੋਜ਼ਿਆਂ ਨੂੰ ਰੱਖਦਾ, ਪੱਛਮੀ ਵੱਲ ਭਾਵ ਮੱਕੇ ਵੱਲ ਮੂੰਹ ਕਰਕੇ ਪੰਜ ਵੇਲੇ ਨਮਾਜ਼ਾਂ ਪੜ੍ਹਦਾ ਤੇ ਬਤੀ ਸਮਾਂ ਬਤੀਤ ਕਰਦਾ ਹੈ ਤੇ ਕਲਮਾ ਵੀ ਪੜ੍ਹਦਾ ਹੈ, ਪਰ ਤੈਨੂੰ ਇਹ ਸਭ ਕੁਝ ਕਰਕੇ ਭਿਸਤ ਬਹਿਸ਼ਤ ਸਵਰਗ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਤੇਰੇ ਸਾਰੇ ਕਰਤੱਬ ਬਾਹਰ ਮੁਖੀ ਤੇ ਉੱਪਰੋਂ ਉੱਪਰੋਂ ਦਿਖਾਵੇ ਮਾਤਰ ਆ। ਸਤਰ ਕਾਬਾ ਘਟ ਹੀ ਭੀਤਰ, ਜੇ ਕਰ ਜਾਣੈ ਕੋਈ। ਜੇ ਕਾਜੀ, ਜੋ ਹਿਰਦੇ ਦੇ ਅੰਦਰ ਹੀ ਸਤਰ ਗੁਪਤ ਲੁਕਿਆ ਹੋਇਆ ਕਾਬਾ ਮੱਕਾ ਰੂਪ ਭਾਵ ਸ਼ੁੱਧ ਬ੍ਰਹਮ ਹੈ, ਜੋ ਮਨ ਬੁੱਧ ਰੂਪੀ ਸਤਰ ਪਰਦੇ ਦੇ ਅੰਦਰ ਹੀ ਮੱਕਾ ਰੂਪ ਪ੍ਰਭੂ ਹੈ, ਜੇ ਤੂੰ ਘਟ ਹਿਰਦੇ ਦੇ ਭੀਤਰ ਅੰਦਰ ਹੀ ਇੱਕ ਵਾਰੀ ਪਰਮੇਸ਼ਰ ਦਾ ਧਿਆਨ ਧਰੇ ਤਾਂ ਸੱਤਰ ਵਾਰ ਕਾਬੇ ਜਾਣ ਜਿੰਨਾ ਫਲ ਤੈਨੂੰ ਪ੍ਰਾਪਤ ਹੋਵੇਗਾ। ਜੇ ਤੂੰ ਅਸਲੀਅਤ ਨੂੰ ਜਾਣ ਲਵੇ ਤਾਂ ਹਿਰਦੇ ਦੇ ਅੰਦਰ ਹੀ ਸੱਤਰ ਕਾਬੇ ਹਨ, ਜੇਕਰ ਕੋਈ ਉਸ ਨੂੰ ਪੂਰੇ ਗੁਰਾਂ ਦੁਆਰਾ ਜਾਣਨਾ ਕਰੇ। ਨਿਵਾਜ ਸੋਈ ਜੋ ਨਿਆਉ ਵਿਚਾਰੈ, ਕਲਮਾ ਅਕਲਹਿ ਜਾਣੈ। ਸੋਈ ਤੋਂ ਭਾਵ ਉਹ ਅਸਲ ਨਮਾਜ਼ ਦਾ ਪੜ੍ਹਨਾ ਹੈ, ਜੋ ਨਿਆਂ ਦਾ ਵਿਚਾਰਨਾ ਤੇ ਅਸਲੀ ਕਲਮਾ ਪੜ੍ਹਨਾ ਇਹ ਹੈ, ਤੂੰ ਅਕਲਹਿ ਕਲਪਨਾ ਤੋਂ ਰਹਿਤ ਪਰਮੇਸ਼ਰ ਨੂੰ ਜਾਣ ਲਵੇ। ਅਸਲੀ ਉਹ ਕਲਮਾ ਪੜ੍ਹਨਾ ਹੈ ਜੇ ਤੂੰ ਬੁੱਧੀ ਦੁਆਰਾ ਹਿਰਦੇ ਅੰਦਰ ਪਰਮੇਸ਼ਰ ਨੂੰ ਜਾਣਨਾ ਕਰੇ। ਪਾਚੋ ਮੁਸ ਮੁਸੱਲਾ ਵਿਛਾਵੈ, ਤਬ ਤਉ ਦੀਨ ਪਛਾਨੈ। ਅਸਲ ਮੁਸੱਲਾ ਨਮਾਜ਼ ਪੜ੍ਹਨ ਵਾਲਾ ਆਸਣ ਵਿਛਾਉਣਾ ਇਹ ਹੈ, ਜੇ ਤੂੰ ਪਾਚੋ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਕਾਰਾਂ ਨੂੰ ਸਤ ਸੰਤੋਖ ਦਇਆ ਧਰਮ ਆਦਿ ਸ਼ੁਭ ਗੁਣਾਂ ਦੁਆਰਾ ਮੁਸ ਠੱਗ ਲਵੇਂ, ਵਸ ਕਰਕੇ ਆਪਣੇ ਅਧੀਨ ਕਰ ਲਵੇ, ਤਦ ਤੂੰ ਦੀਨ ਧਰਮ ਮਜਬ ਨੂੰ ਪਛਾਣ ਲਵੇਂਗਾ।
ਖਸਮ ਪਛਾਨ ਤਰਸ ਕਰ ਜੀਅ ਮਹਿ ਮਾਰ ਮਣੀ ਕਰ ਫੀਕੀ। ਹੇ ਕਾਜੀ, ਜੇ ਤੂੰ ਕਹੇ ਕਿ ਮੈਂ ਖਸਮ ਮਾਲਕ ਪਰਮੇਸ਼ਰ ਨੂੰ ਪਛਾਣਦਾ ਹਾਂ, ਤਾਂ ਫਿਰ ਸਾਰਿਆਂ ਜੀਵਾਂ ਵਿੱਚ ਪਰਮੇਸ਼ਰ ਨੂੰ ਵਿਆਪਕ ਜਾਣ ਕੇ ਤਰਸ ਦਇਆ ਕਰਿਆ ਕਰ ਅਤੇ ਜਿਹੜੀ ਤੇਰੇ ਹਿਰਦੇ ਅੰਦਰ ਹੰਕਾਰ ਦੀ ਬਹੁਤੀ ਮਣੀ ਕਹੀਏ ਮਨੌਤ ਆ, ਇਸ ਨੂੰ ਅੰਦਰੋਂ ਮਾਰ ਦੇਣਾ ਕਰ, ਜੋ ਤੇਰੀ ਜ਼ਿੰਦਗੀ ਤਾਈਂ ਫੀਕੀ ਬੇਰਸੀ ਕਰ ਰਹੀ ਆ। ਦੇਹ ਅਧਿਆਸ ਨੂੰ ਜਾਂ ਮਨ ਦੀ ਮਨੌਤ ਨੂੰ ਹਿਰਦੇ ਦੇ ਅੰਦਰੋਂ ਫਿੱਕੀ ਕਰ ਦੇ, ਭਾਵ ਕਮਜ਼ੋਰ ਕਰ ਦੇ। ਆਪ ਜਨਾਏ ਅਵਰ ਕਉ ਜਾਣੈ ਤਬ ਹੋਏ ਭਿਸਤ ਸਰੀਕੀ। ਹੇ ਕਾਜੀ, ਜਿਵੇਂ ਤੂੰ ਆਪਣੇ ਆਪ ਨੂੰ ਪਾਤਸ਼ਾਹੀ ਕਾਜੀ ਜਣਾਉਂਦਾ ਹੈ, ਇਸੇ ਪ੍ਰਕਾਰ ਜੇ ਤੂੰ ਹੋਰਨਾਂ ਨੂੰ ਵੀ ਪਰਮੇਸ਼ਰ ਦੇ ਪਿਆਰੇ ਜਾਣ ਲਵੇ, ਤਦ ਤੂੰ ਭਿਸਤ ਬਹਿਸ਼ਤ ਦਾ ਸਰੀਕੀ ਹਿੱਸੇਦਾਰ ਦਾਅਵੇਦਾਰ ਹੋ ਸਕਦਾ ਹੈ। ਮਾਟੀ ਏਕ ਭੇਖ ਧਰ ਨਾਨਾ ਤਾ ਮਹਿ ਬ੍ਰਹਮ ਪਛਾਨਾ। ਹੇ ਕਾਜੀ, ਪੰਜਾਂ ਤੱਤਾਂ ਦੀ ਮਿੱਟੀ ਇੱਕੋ ਹੀ ਹੈ, ਪਰੰਤੂ ਸਾਰੇ ਦੇਸ਼ਾਂ ਦੇ ਜੀਵਾਂ ਦੇ ਨਾਨਾ ਅਨੇਕਾਂ ਲਿਬਾਸ ਧਾਰੇ ਹੋਏ ਆ। ਅਸੀਂ ਤਾਂ ਉਹਨਾਂ ਸਾਰਿਆਂ ਵਿੱਚ ਇੱਕ ਬ੍ਰਹਮ ਵਿਆਪਕ ਪਰਮੇਸ਼ਰ ਨੂੰ ਹੀ ਪਛਾਣਿਆ। ਤੂੰ ਵੀ ਸਾਰਿਆਂ ਵਿੱਚ ਉਸ ਬ੍ਰਹਮ ਨੂੰ ਪਛਾਣਨਾ ਕਰ। ਕਹੈ ਕਬੀਰਾ ਭਿਸਤ ਛੋਡ ਕਰ ਦੋਜਕ ਸਿਉ ਮਨ ਮਾਨਾ। ਕਬੀਰ ਸਾਹਿਬ ਜੀ ਕਥਨ ਕਰਦੇ ਆ, ਹੇ ਕਾਜੀ, ਤੇਰਾ ਮਨ ਭਿਸਤ ਬਹਿਸ਼ਤ ਬੈਕੁੰਠ ਦੀ ਪ੍ਰਾਪਤੀ ਨੂੰ ਛੱਡ ਕਰਕੇ ਦੋਜਕ ਨਰਕਾਂ ਵਿੱਚ ਪੈਣ ਨੂੰ ਮੰਨਿਆ ਹੈ। ਭਾਵ ਜਿਨ੍ਹਾਂ ਕਰਮਾਂ ਵਿੱਚ ਤੇਰਾ ਮਨ ਰੁਚੀ ਕਰ ਰਿਹਾ, ਉਹ ਨਰਕਾਂ ਵੱਲ ਲੈ ਕੇ ਜਾਣ ਵਾਲੇ ਆ, ਬਹਿਸ਼ਤਾਂ ਵਿੱਚ ਲਿਜਾਣ ਵਾਲੇ ਨਹੀਂ ਹਨ। waheguru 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 ji ਕਾ Khalsa, waheguru ਜੀ ਕੀ ਫਤਿਹ।